ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਆ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਕੰਮ ਧੰਦੇ ਸਾਰੇ ਕਰ ਲਏ ਨੇਗੇ। ਹੁਣ ਆਪਾਂ ਅੱਜ ਸੁਨੇਹਾ ਵਿਹਲੇ ਹੋ ਗਏ, 10 ਕੁ ਵਜੇ ਦੇ ਨਾਲ ਹੀ ਹੋ ਗਏ ਅੱਜ ਤਾਂ। ਰੋਟੀ ਖਾ ਲਈ ਸਭ ਨੇ, ਭਾਂਡੇ ਭੂੰਡੇ ਸਾਫ਼ ਹੋ ਗਏ ਨਾ, ਮੱਝਾਂ ਦਾ ਵੀ ਕੰਮ ਵੀ ਨਿਬੜ ਗਿਆ। ਬਾਕੀ ਹੁਣ ਕੰਮ ਹੌਲਾ ਜਿਹਾ ਹੋ ਗਿਆ ਕਿਉਂਕਿ ਖੇਤ ਬੰਨੇ ਦਾ ਕੰਮ ਆਪਣਾ ਜਿਹੜਾ ਬੰਦਿਆਂ ਦਾ ਨਾ ਉਹ ਨਿਬੜ ਗਿਆ। ਤੇ ਘਰੇ ਵੀ ਹੁਣ ਸੋਨੀ ਤੇ ਮਾਸੀ ਵਿਚਾਰੇ ਨਾਲ ਕਰਾ ਦਿੰਦੇ ਨੇਗੇ, ਛੇਤੀ ਹੋ ਜਾਂਦਾ ਗਾ ਨਾ। ਨਹੀਂ ਮੱਝਾਂ 'ਚ ਇਕੱਲੀ ਜਾਣੀ ਨੂੰ ਫਿਰ ਗੋਹਾ ਵੀ ਸਿੱਟਣਾ, ਨਮਾਉਣੀਆਂ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਹੁਣ ਅੱਜ ਤਾਂ ਕਰਕੇ ਮੇਰਾ ਥੋੜ੍ਹਾ ਜਿਹਾ ਸੁਨੇਹਾ ਕੰਮ ਨਿਬੜ ਗਿਆ ਨਾ। ਤੇ ਚਲੋ ਜਿੰਨਾ ਕੁ ਚਿਰ ਚੱਲਦਾ ਚੱਲਦਾ, ਉਸ ਤੋਂ ਬਾਅਦ ਵਿੱਚ ਤਾਂ ਫਿਰ ਸਾਰਾ ਕਰਨਾ ਹੀ ਹੈਗਾ ਨਾ। ਤੇ ਅੱਜ ਫਿਰ ਹੁਣ ਪਹਿਲਾਂ ਤਾਂ ਜਿੱਦਣ ਆਪਾਂ ਜੀਰੀ ਲਾਉਣ ਲੱਗੇ ਸੀਗੇ ਇੱਕ ਦਿਨ ਪਹਿਲਾਂ, ਉਦੋਂ ਆਟਾ ਪਿਹਾਇਆ ਨਾ ਜੀਰੀ ਲਾਉਣ ਵਾਲਿਆਂ ਵਾਸਤੇ, ਅਚਾਰ ਵੀ ਪਾਇਆ ਨਾ, ਸਾਰਾ ਆਪਣਾ ਆਟਾ ਲੱਗ ਚੁੱਕਿਆ। ਹੁਣ ਅੱਜ ਫੇਰ ਸੋਨੀ ਨੂੰ ਭੇਜਿਆ ਹੈਗਾ, ਦਵਾਈ ਦਵੂਈ ਸਿੱਟ ਕੇ ਅੱਜ ਵਿਹਲੇ ਹੋ ਗਏ ਸੀ ਅੱਜ ਦਾ ਦਿਨ। ਮੈਂ ਕਿਹਾ ਚੱਲ ਆਟਾ ਪਿਹਾ ਦੂ ਭਾਈ, ਨਾਲੇ ਉੱਧਰਲਾ ਨਾਲੇ ਇੱਧਰਲਾ, ਦੋਨੇ ਘਰਾਂ ਦਾ ਲੈ ਕੇ ਗਏ ਨੇਗੇ। ਤੇ ਹੋਰ ਕੰਮ ਧੰਦੇ ਹੁਣ ਆਪਾਂ ਸਾਰੇ ਨਿਬੇੜ ਲਏ। ਦੁਪਹਿਰ ਦਾ ਕੰਮ ਮੱਝਾਂ ਮੁੱਝਾਂ ਦਾ ਮੇਰਾ ਹੀ ਹੁੰਦਾ ਗਾ ਨਾ, ਸਵੇਰ ਦਾ ਕੰਮ ਮੇਰੇ ਨਾਲ ਲੱਗ ਜਾਂਦੇ ਨੇਗੇ। ਤੇ ਹੁਣ ਆਪਾਂ ਦੇਖਦੇ ਆਂਗੇ, ਪਾਪਾ ਜੀ ਨੂੰ ਖੇਤ ਤੋਰਤਾ, ਉਹਨਾਂ ਨੇ ਪਾਣੀ ਵੱਢਿਆ ਹੋਇਆ ਹੈਗਾ ਤੇ ਚਾਹ ਵੇਲੇ ਨੂੰ ਕਹਿੰਦੇ ਆ ਜਾਂਗੇ। ਹੁਣ ਮੇਰੇ ਕਈ ਕੰਮ ਪਏ ਸੀ ਕਰਨ ਵਾਲੇ, ਮੈਂ ਉਹ ਦੇਖਦੀ ਆਂਗੀ। ਤੇ ਕਈ ਭੈਣਾਂ ਦੇ ਕਮੈਂਟ ਸੀਗੇ ਵਾਰ-ਵਾਰ, ਇਹ ਤਾਂ ਇੱਕ ਭੈਣ ਦੀ ਕਮੈਂਟ ਆਇਆ ਸੀਗਾ ਨਾ, ਕਹਿੰਦੇ ਤੁਹਾਡਾ ਬਾਰ ਹੈ ਜਿਹੜਾ ਇਹ ਮਾਸੀ ਵਾਲਾ, ਤੇ ਆਪਾਂ ਰਿਪਲਾਈ ਨਹੀਂ ਦਿੱਤਾ ਸੀਗਾ, ਵੀਡੀਓ ਦੇ ਵਿੱਚ ਹੀ ਦੇ ਦਿੰਦੇ ਆਂਗੇ। ਤੇ ਵੀ ਤੁਸੀਂ ਇਹ ਕਦੋਂ ਤੋਂ ਲੈ ਕੇ ਆਗਾ ਨਾ, ਵੀ ਇਕੱਠੇ ਸੀ ਜਦੋਂ ਉਦੋਂ ਤੋਂ ਲੈ ਕੇ ਆਗਾ ਜਾਂ ਹੁਣ ਵੀ ਤੁਸੀਂ ਅਲੱਗ ਹੋ ਕੇ ਕਰਿਆ ਨਾ, ਉਹਨਾਂ ਦਾ ਮਤਲਬ ਇਹੀ ਸੀ ਕਹਿਣ ਦਾ। ਇਹ ਸਾਡਾ ਬਾਰ ਮੇਰੇ ਆਉਣ ਤੋਂ ਪਹਿਲਾਂ ਦੀ ਹੈਗਾ ਨਾ। ਪਹਿਲਾਂ ਤਾਂ ਸਾਡੇ ਆਮ ਕੰਧ ਜੀ ਥੋੜ੍ਹੀ ਜਿਹੀ ਭੰਨ ਕੇ ਮੋਰਾ ਜਿਹਾ ਕਰਿਆ ਹੋਇਆ ਸੀਗਾ, ਤੇ ਫਿਰ ਪਤਾ ਨਹੀਂ ਕੀ ਕੋਈ ਪ੍ਰੋਗਰਾਮ ਜਿਹਾ ਸੀਗਾ, ਫਿਰ ਉਦੋਂ ਭੰਨ ਕੇ ਥੋੜ੍ਹਾ ਜਿਹਾ ਵੱਡਾ ਕਰ ਲਿਆ, ਵੀ ਕੜਾਹੀ ਵਗੈਰਾ ਲੰਘਣ ਦਾ ਕਰ ਲਿਆ ਨਾ। ਤੇ ਹੁਣ ਜਦੋਂ ਅਸੀਂ ਅੱਡ ਹੋ ਗਏ, ਇੱਧਰ ਆ ਰਸੋਈ ਵਗੈਰਾ ਬਣਾਈ, ਮਾਸੀ ਨੇ ਆਪਦਾ ਘਰ ਬਣਾਇਆ ਨਾ, ਇਹ ਕੰਧ ਸਾਰੀ ਖਰਾਬ ਜੀ ਸੀਗੀ, ਤੇ ਇਹ ਚੱਕ ਕੇ ਫਿਰ ਅਸੀਂ ਦੂਜੀ ਸਾਈਡ ਬਾਰ ਵੀ ਵਧੀਆ ਹੀ ਬਣਾ ਲਿਆ ਨਾ। ਤੇ ਇਹ ਸਾਡਾ ਬਾਰ ਵੀ ਜਾਣੀ ਕਿ ਪਹਿਲਾਂ ਸ਼ੁਰੂ ਤੋਂ ਹੀ ਹੈਗਾ, ਮੇਰੇ ਆਉਣ ਤੋਂ ਪਹਿਲਾਂ ਦੀ ਹੈਗਾ ਨਾ। ਇਹ ਤਾਂ ਹੈ ਨਹੀਂ ਚਿੱਬੜ।
ਦੇਖ ਲਿਆਵਾਂਗੀ।
ਉਦੋਂ ਤਾਂ ਦੋ ਤਿੰਨ, ਇੱਕ ਤੁਸੀਂ ਲਿਆਏ ਸੀਗੇ, ਇੱਕ ਸੋਨੀ ਲੈ ਕੇ ਆਇਆ ਸੀਗਾ। ਜਿਹੜੇ ਆਪਣੇ ਨਾ ਇੱਥੇ ਬੇਲ ਪੱਟ ਕੇ ਤੁਸੀਂ ਉੱਤੇ ਰੱਖੀ ਸੀ ਲੱਕੜਾਂ ਤੇ, ਉਹਤੇ ਦੇਖ ਕੇ ਆਉਣ ਵਾਲੀ ਹੈ ਨਾ।
ਹਾਂ, ਉਹ ਪੱਕ ਗਏ ਹੋਣਗੇ।
ਜੇ ਕੋਈ ਟੁੱਟਿਆ ਹੋਊ। ਬਲਾ ਹੀ ਚਿੱਬੜ ਲੱਗੇ ਪਏ ਸੀ, ਭਰੀ ਪਈ ਉਹ ਬੇਲ।
ਪਰ ਉਦੋਂ ਸਾਡੇ ਆਪੀ ਹੋ ਗਿਆ, ਇਤਕੀ ਕੋਈ ਨਹੀਂ ਹੋਇਆ।
ਉਹ ਉੱਥੇ ਵੀ ਸਾਡੇ ਆਪੀ ਹੋ ਗਈ ਸੀਗੀ।
ਕੁਲਦੀਪ, ਕੱਦੂਆਂ ਦੇ ਬੀਜ ਹੈਗੇ ਤੇਰੇ ਕੋਲੇ?
ਹਾਂ।
ਇੱਥੇ ਇੱਕ ਦੋ ਲਾ ਦਈਏ।
ਲਾ ਦੂੰ।
ਕੱਦੂ ਵੀ 50 ਰੁਪਏ ਹੋਏ ਪਏ ਨੇ, ਕੋਈ ਗੱਲ ਨੀ, ਲਾ ਦਾਂਗੇ
ਲੈ 70।
ਸਿਆਲਾਂ ਚ ਖਾਈ ਜਾਵਾਂਗੇ।
ਫੇਰ।
ਸਿਆਲ ਚ ਨਹੀਂ ਆ, ਮੂਹਰੇ ਲੱਗ ਜਾਣਗੇ।
ਹੁਣ ਵੀ ਤਰਸੀ ਜਾਂਦੇ ਆ।
ਸਾਉਣ ਭਾਦੋਂ ਚ।
ਕਦੋਂ ਤਾਂ ਆਪਾਂ ਨੂੰ ਐਤਕੀ ਗਰਮੀ 'ਚ ਵੀ ਨਹੀਂ ਇੰਨੇ ਮਿਲੇ ਹੈਗੇ।
ਭਈ ਆਪਣੇ ਜਦੋਂ
ਹਾਂ।
ਜਦੋਂ ਕਰੇਲੇ ਸੀ ਉਦੋਂ ਆਪਾਂ ਨੂੰ ਪਤਾ ਲੱਗਿਆ ਹੈਗਾ ਸਬਜ਼ੀ ਦਾ।
ਹਾਂ, ਉਹ ਬਾਹਲੇ ਲੱਗੇ।
ਉਹਨਾਂ ਨੇ ਮੌਜ ਲਿਆਤੀ ਸੀ।
ਹਾਂ,
ਇੱਧਰ ਮਾਮੀ ਕੇ ਨੀ ਉਹ ਬੇਲ ਜਾਂਦੀ, ਉਹਨਾਂ ਦੇ ਭੈਣੇ ਹਰ ਵਕਤ ਉੱਥੇ ਪੈਂਦਾ ਪਾਣੀ, ਇੱਕ ਉਹਨਾਂ ਦੀ ਤਾਹਾਂ ਚੜਾਈ ਹੋਈ ਆ ਉਹ।
ਪਾਣੀ ਪੈਂਦਾ।
ਆਪਾਂ ਪਾਣੀ ਪੂਣੀ ਚ ਰੱਖ ਦੋ।
ਓਹੋ, ਪਾਣੀ 'ਚ ਰੱਖਣ ਨੀ ਹੈਗਾ ਪੁੱਤ, ਉਹ ਵੀ ਜਦੋਂ ਰਖਾਸਣਾ ਹੁੰਦਾ ਉਦੋਂ ਉਹਨੂੰ ਪਾਣੀ ਊਂ ਤਾਂ ਉਹਨੂੰ ਲੋੜ ਨੀ।
ਅੱਜ ਆਪਾਂ ਦਾਲ ਬਣਾਈ ਹੈ ਮੂੰਗੀ ਮਸਰੀ, ਤੇ ਉਦੋਂ ਬਾਅਦ ਚ ਮਾਸੀ ਨੇ ਪੇਠਾ ਲਾ ਰੱਖਿਆ ਸੀਗਾ ਨਾ, ਮਾਸੀ ਕਹਿੰਦੀ ਪੇਠਾ ਬਣਾ ਲੈ। ਹੁਣ ਮੈਂ ਧਰਤੀ, ਮੈਂ ਕੱਲ ਨੂੰ ਬਣਾ ਲਾਂਗੇ ਨਾ। ਸਬਜ਼ੀ ਤਾਂ ਰੋਜ਼ ਹੀ ਲੋੜ ਹੈਗੀ, ਇਹ ਕਿਹੜਾ ਵੀ ਅੱਜ ਖਾਲੀ ਕਰ ਨੂੰ ਆਪਾਂ ਨੂੰ ਲੋੜ ਨਹੀਂ। ਪਹਿਲਾਂ ਅਸੀਂ ਅੱਜ ਦਿਨੇ ਹੱਸ ਕੇ ਹਟਾਂਗੇ, ਮਹਾ ਵੀ ਜੇ ਢਿੱਡ ਨਾ ਹੁੰਦਾ ਨਾ ਕੋਈ ਕੰਮ ਨਹੀਂ ਹੈਗਾ ਸੀਗਾ, ਸਾਰਾ ਦਿਨ ਖਾਣ ਪਿੱਛੇ ਭੱਜੇ ਫਿਰਦੇ ਰਹਿੰਦੇ ਗੇ।
ਮੈਂ ਕਿਹਾ ਜੇ ਹੁਣ ਮੈਂ ਆਹ ਚੀਰ ਲਿਆ।
ਚਾਹ ਬਣਾ ਲਈ, ਚਾਹ ਪੀ ਲਈ, ਉਹਦੇ ਭਾਂਡੇ ਸਾਫ਼ ਕਰ ਲਏ, ਹੁਣ ਦਾਲ ਬਣਾ ਲਓ, ਰੋਟੀ ਲਾ ਲਓ, ਖਾ ਲਈ ਪੀ ਲਈ, ਭਾਂਡੇ ਸਾਫ਼ ਕਰ ਲਏ, 10 ਮਿੰਟ ਬੈਠੇ ਨੇ ਫਿਰ ਚਾਹ ਬਣਾ ਲਓ। ਅੱਜ 10 ਵਜੇ ਚਾਹ ਸੀ ਬਣਾਈ ਨਾ ਨੇ, ਦਵਾਈ ਵਾਲਾ ਭਾਈ ਆ ਗਿਆ ਕੋਈ ਇੱਥੇ ਲਾਉਣ, ਤੇ ਉਹ ਕਹਿੰਦਾ ਮੈਂ ਤਾਂ ਚਾਹ ਪੀ ਕੇ ਜਾਊਂਗਾ, ਕਹਿੰਦਾ ਮੈਂ ਚਾਹ ਪੀਣੀ ਹੈਗੀ।
ਮੈਂ ਊਂ ਚਾਹ ਨੀ ਬਣਾਉਂਦੀ ਹੁੰਦੀ, ਕੇਰਾਂ ਦੁਪਹਿਰੀ ਬਣਾਉਣੀ ਹੁੰਦੀ ਆ ਸੁਬਾਹ ਬਣਾ ਕੇ ਹਨਾ।
ਮੀਂਹ ਪੈਂਦਾ ਕਿਤੇ?
ਜਦੋਂ ਉਹ ਆ ਜਾਂਦੀ ਹੈ ਪੋਚਿਆਂ ਵਾਲੀ, ਉਹ ਵਿਚਾਰੀ ਫਿਰ ਕਹਿ ਦਿੰਦੀ ਆ ਚਾਹ ਬਣਾ ਲੈ, ਕਹਿੰਦੀ ਉਹ ਝਾਕ ਕਰਦੀ ਹੈ।
ਅਸੀਂ ਵੀ ਨਹੀਂ ਉਹ ਬਣਾਉਂਦੇ ਹੈਗੇ, ਜਿੱਦੇ ਕੋਈ ਆ ਜਾਂਦਾ ਉਹਦੇ ਬਣਾਉਂਦੇ ਹੈਗੇ। ਜਿਵੇਂ ਅੱਜ ਉਹ ਭਾਈ ਨੇ ਫਿਰ ਕਹਿ ਕੇ ਬਣਵਾਈ, ਫਿਰ ਸਾਰਿਆਂ ਨੇ ਪੀ ਲਈ। ਨਹੀਂ ਬਸ ਬਣਾਉਣ ਦੀ ਐ ਹੁੰਦਾ ਕਿ ਵੀ ਕੀ ਕਰਨੀ ਹੈਗੀ।
ਉਹ ਇੱਕ ਦਿਨ ਮੇਰੇ ਕੋਲੇ ਤਾਈ ਨਹੀਂ ਸੀ ਆ ਗਈ, ਮੈਂ ਕਿਹਾ ਤਾਈ ਚਾਹ ਬਣਾਵਾਂ, ਤਾਈ ਕਹਿੰਦੀ ਨਾ ਮੈਂ ਨਹੀਂ ਪੀਂਦੀ, ਉਹ ਕਹਿੰਦੀ ਨਾ ਭੈਣੇ ਮੈਂ ਤਾਂ ਪੀਊਂਗੀ।
ਹੋਰ ਫਿਰ ਉਹ ਕੰਮ ਕਰਦੀ ਹੈ ਨਾ, ਕੰਮ ਕਰਦੇ ਬੰਦੇ ਨੂੰ ਐ ਹੁੰਦਾ ਵੀ
ਹੋਰ ਹੁਣ ਨਹੀਂ, ਨਾਲੇ ਉਹ ਕਈ ਘਰਾਂ ਦਾ ਕਰਕੇ ਆਈ ਸੀ।
ਜਿਹੜਾ ਪੀਣ ਲੱਗ ਜੇ ਉਹਨੂੰ ਫਿਰ ਆਉਂਦਾ।
ਨਹੀਂ ਨਾ ਵੀ ਉਹ ਕੰਮ ਵੀ ਬਹੁਤ ਹੈ।
ਕੰਮ ਨਾਲ ਔੜਕਾ ਆਉਂਦਾ ਹੈਗਾ।
ਹਾਂ, ਥਕਾਵਟ ਵੀ ਹੁੰਦੀ ਹੈ।
ਵੀ ਮੈਨੂੰ ਹੁਣ ਮੈਂ ਜਦੋਂ ਸਵੇਰੇ ਕੰਮ ਉਧਰੋਂ ਬਾਹਰਲੇ ਘਰੋਂ ਆਉਂਦੀ ਹਾਂ, ਮੈਨੂੰ ਐ ਹੁੰਦਾ ਹੈਗਾ ਜਾ ਕੇ ਮੈਂ ਚਾਹ ਪੀਵਾਂ।
ਹਾਂ, ਨਹੀਂ ਨਹੀਂ, ਗੱਲ ਸਹੀ ਹੈ, ਜੇ ਹੁਣ ਆਪਾਂ ਕੋਈ ਕੰਮ ਕਰਦੇ ਹਾਂ ਉਦੋਂ ਤਾਂ ਔੜਕਾ ਹੁੰਦਾ ਹੈ।
ਕੁਛ ਵੀ ਹੈ, ਪਤਾ ਨਹੀਂ ਕਾਹਤੋਂ। ਹਾਂ, ਜਦੋਂ ਅਸੀਂ ਇਕੱਠ 'ਚ ਸੀਗੇ ਉਦੋਂ ਮੈਂ ਸਵੇਰੇ ਉੱਠਦੀ ਮੱਝਾਂ 'ਚ ਐਂ ਵਗ ਜਾਂਦੀ ਹੁੰਦੀ, ਮੈਂ ਕਦੇ ਚਾਹ ਨਹੀਂ ਪੀ ਕੇ ਗਈ ਸੀਗੀ। ਹੁਣ ਕਿਉਂ ਉਦੋਂ ਮੈਂ ਚਾਹ, ਮੈਨੂੰ ਐ ਹੁੰਦਾ ਵੀ ਇੱਕ ਜਣੀ ਚਾਹ ਬਣਾ ਲੈਂਦੀ, ਇੱਕ ਜਣੀ ਮੱਝਾਂ 'ਚ, ਮੇਰੀ ਮੱਝਾਂ 'ਚ ਹੀ ਡਿਊਟੀ ਹੁੰਦੀ ਸੀਗੀ ਵੱਧ। ਤੇ ਹੁਣ ਮੈਂ ਜਦੋਂ ਚਾਹ ਬਣਾਉਣੀ, ਹੁਣ ਫਿਰ ਮੈਨੂੰ ਪੀਤੇ ਬਿਨਾਂ ਜਾਇਆ ਨਹੀਂ ਜਾਂਦਾ ਹੈਗਾ। ਉਦੋਂ ਐ ਹੁੰਦਾ ਸੀ ਉਦੋਂ ਹੀ ਚਾਹ ਵਾਲੀ ਉੱਠਦੀ, ਉਹਦੀ ਮੱਝਾਂ ਵਾਲੀ ਉੱਠਦੀ, ਤੇ ਇੱਕ ਜਣੀ ਚਾਹ ਧਰ ਲੈਂਦੀ, ਇੱਕ ਜਣੀ ਮੱਝਾਂ 'ਚ ਵਗ ਜਾਂਦੀ। ਮੱਝਾਂ ਵਾਲੀ ਫਿਰ ਐਂ ਵਗ ਜਾਂਦੀ ਨਾ ਵੀ ਕੀ ਕਿੱਥੇ ਚਾਹ ਪੀਵਾਂਗੇ, ਅੱਧਾ ਪੌਣਾ ਘੰਟਾ ਲੱਗ ਜਾਊਗਾ, ਕਦੋਂ ਬਣੀ ਕਦੋਂ ਪੀਤੀ, ਉਦੋਂ ਤੱਕ ਮੱਝਾਂ ਵੱਜ ਕੇ ਅਗਲਾ ਧਾਰਾਂ ਚੋਣ ਲੱਗ ਜਾਂਦਾ।
ਉਹਨੇ ਟਾਈਮ 'ਚ ਕਿੰਨਾ ਕੰਮ ਨਿਕਲ ਜਾਂਦਾ। ਹੂੰ
ਤੇ ਹੁਣ ਮੈਨੂੰ ਐ ਹੁੰਦਾ ਜਦੋਂ ਮੈਂ ਚਾਹ ਬਣਾਈ ਲਈ, ਹੁਣ ਮੈਂ ਪੀਵਾਂ ਵੀ, ਫਿਰ ਛੱਡ ਕੇ ਵੀ ਨਾ ਜਾਵਾਂ।
ਹੂੰ।
ਇਹ ਤਾਂ ਮੁੱਕਦੇ ਨੀ ਕੰਮ।
ਹੋਰ ਕੰਮ ਤਾਂ ਮੁੱਕਦੀ ਨਹੀਂ, ਉਹ ਵਾਧੂ ਦਾ ਹੀ ਪੈਣ ਲੱਗਿਆ ਹੋਇਆ ਹੈਗਾ।
ਨਬੂ ਨੂੰ ਮੈਂ ਪਹਿਲੇ ਦਿਨ ਪੁੱਛਿਆ, ਮੈਂ ਕਿਹਾ ਨਵੀ ਚਾਹ ਪੀਵੇਂਗੀ?
ਸਰੀਰ ਦਾ ਫਰਕ ਜ਼ਰੂਰ ਰਹਿੰਦਾ ਜੇ ਆਪਾਂ ਚਾਹ ਘੱਟ ਪੀਏ
ਕਹਿੰਦੀ ਹਾਂ ਬਣਾ ਲੈ। ਫਿਰ ਅਸੀਂ ਹੁਣ ਕਰੜੀ ਜੀ ਚਾਹ ਕਰ ਲੈਣੇ, ਫਿਰ ਨੀਂਦ ਜੀ ਨਹੀਂ ਢਾਉਂਦੀ।
ਹਾਂ, ਇੱਕ ਦੋ ਵਾਰੀ ਮੈਂ ਪੀਤੀ ਨੀ ਬਣਾ ਕੇ, ਮੈਂ ਕਿਹਾ ਛੱਡ ਪਰਾਂ, ਕਿੱਥੇ 5 ਮਿੰਟ 10 ਮਿੰਟ ਲੱਗਣਗੇ।
ਨਾ, ਜੇ ਆਪਾਂ ਚਾਹ ਘੱਟ ਪੀਏ
ਹੂੰ।
ਫਿਰ ਉਹ ਹੁੰਦਾ ਵੀ
ਸਰੀਰ
ਫਿਰ ਡਰਦੀ ਆ
ਪੀਏ।
ਜ਼ਰੂਰ ਆਪਣਾ
ਉਹ।
ਹੂੰ।
ਸੈੱਟ ਰਹਿੰਦਾ ਹੈਗਾ ਨਾ।
ਹੂੰ।
ਮੇਰਾ ਸਰੀਰ ਦਾ ਬਹੁਤ ਫਰਕ ਸੀਗਾ ਜਦੋਂ ਮੈਂ ਚਾਹ ਘੱਟ ਪੀਂਦੀ, ਹੁਣ ਮੈਂ ਬਾਹਲੀ ਪੀਣ ਲੱਗੀ, ਗੱਲ ਕਰ ਹੁਣ ਨਹੀਂ ਛੱਡੀ ਜਾਂਦੀ, ਹੁਣ ਛੱਡੀ ਵੀ ਨਹੀਂ ਜਾਂਦੀ ਉਦੋਂ ਬਾਅਦ ਚ।
ਨਾ ਰਾਜਾ ਵੀ ਲੱਗਦਾ ਉਹ ਤੁਹਾਨੂੰ ਕੰਮ ਕਰਕੇ ਹੀ ਆਉਂਦੇ ਆ ਆਪੇ, ਜੇ ਜੇ ਕੰਮ ਤੇ ਲਾਇਆ ਹੋ ਜੇ।
ਉਹ ਤਾਂ ਖ਼ਬਰ ਕਿੱਧਰ ਜਾਂਦੀ ਹੋਣੀ, ਓਨੀ ਕੰਮ ਕਰ ਲੈਂਦੇ ਹੋ।
ਹਾਂ।
ਉਹ ਤਾਂ ਹੈਗਾ।
ਹੂੰ।
ਅੱਜ ਮੌਸਮ ਹੈ ਜਿਹੜਾ ਬਹੁਤ ਸੋਹਣਾ, ਪਰ ਮੀਂਹ ਹਜੇ ਤੱਕ ਵੀ ਨਹੀਂ ਆਇਆ ਹੈਗਾ। 20 ਤਰੀਕ ਨੂੰ ਮੀਂਹ ਕਹਿੰਦੇ ਸੀ, ਅੱਜ 21 ਹੋ ਗਈ। ਤੇ ਬੱਦਲਵਾਈ ਪੂਰੀ ਪੂਰੀ ਤੇਜ਼ ਹਵਾ ਚੱਲਦੀ ਹੈਗੀ, ਤਾਂ ਹੀ ਅਸੀਂ ਅੱਜ ਇੱਧਰ ਬੈਠੇ ਹਾਂ।
ਆਪਣੇ ਨੀ ਪੈਂਦਾ ਹਨਾ, ਆਪਣੇ ਪੈਂਦਾ ਨੀ, ਆਪਣੇ ਨੀ ਪੈਂਦਾ।
ਹੈਂ,
ਉਦਣ ਆਪਣੇ ਤਾਂ ਕਣੀਆਂ ਜਾਂ ਕੋਈ ਕੋਈ ਕਣੀ ਜੀ, ਇੱਧਰ ਤੇਜ਼ ਦਾ ਮੀਂਹ।
ਹੂੰ।
ਜਿੱਥੇ ਪਈ ਜਾਂਦਾ ਬਾਹਰ ਡੁੱਬੀ ਜਾਂਦਾ, ਚਲੋ ਠੀਕ ਹੈਗਾ, ਠੰਡਾ ਹੀ ਰੱਖੇ, ਠੰਡ ਨਾਲ ਹੀ ਠੀਕ ਆਂਗੇ।
ਹੂੰ।
ਮੀਂਹ ਪਾ ਕੇ ਕਿਹੜਾ ਕੋਈ ਜ਼ਿਆਦਾ ਹੋ ਜਾਊਗਾ।
ਡੋਬਣ ਨੂੰ ਤਾਂ ਜਿੱਥੇ ਡੋਬਣਾ ਡੋਬ ਹੀ ਦੇਣਾ ਉਹਨੇ।
ਉਹੀ ਤਾਂ ਗੱਲ ਹੈ ਵੀ ਠੀਕ ਆ ਇੰਨੇ ਆ ਉਸ ਨਾਲ ਹੀ।
ਹਵਾ ਹੀ ਚੱਲੀ ਜਾਵੇ ਐਵੇਂ।
ਹਾਂ, ਨਹੀਂ ਆਉਂਦਾ ਨਾ ਆਵੇ।
ਦੁੱਧ ਨਿਕਲਦਾ ਤਾਂ ਨਹੀਂ ਹੈਗਾ ਆਪਣਾ?
ਕੱਟ ਤੇ।
ਤੇ ਦੁੱਧ ਬਾਅਦ ਆਪਾਂ ਸਾਂਭ ਲਿਆ, ਦਾਲ ਬਣ ਗਈ। ਹੁਣ ਆਪਾਂ ਬਾਹਰਲੇ ਘਰੇ ਜਾਣ ਦੀ ਤੇਰੀ
ਨਾ ਦੁੱਧ ਬਾਲਿਆ ਹੋਇਆ ਦੁਬਾਰਾ ਤਾਂ ਬਾਲਦੇ ਹੁੰਦੇ।
ਉਹਦੇ ਖਾਤਰ ਦਹੀਂ ਲਈ।
ਦਹੀਂ ਵਾਸਤੇ। ਫਿਰ ਸਵੇਰੇ ਉਬਾਲ ਕੇ ਕਰੀਮ ਲਾ ਕੇ ਫਿਰ ਆਪਾਂ ਉਹਨੂੰ ਪਤਲਾ ਬਣਾ ਕੇ ਫਿਰ ਉਹਦੀ ਦਹੀਂ ਜਮਾਉਂਦੇ ਹੈਗੇ। ਤੇ ਇਸ ਤਰ੍ਹਾਂ ਨਹੀਂ ਅਸੀਂ ਕਦੇ ਦਹੀਂ ਜਮਾਈ ਹੈਗੀ ਵੀ ਆਪਾਂ ਐਂ ਦਹੀਂ ਬਣਾ ਲਾਂਗੇ ਨਾ ਸੰਘਣੇ ਦੁੱਧ ਦੀ।
ਵਧੀਆ ਰਹਿੰਦੀ ਹੈ ਨਾਲੇ ਸਮਾਂ ਉਹ ਹੁੰਦੀ ਹੈ।
ਜੇ ਆਪਾਂ ਗਾਂ ਦੇ ਦੁੱਧ ਦੀ ਅਸੀਂ ਦਹੀਂ ਜਮਾਉਂਦੇ ਹਾਂ, ਫਿਰ ਉਹਨੂੰ ਉਬਾਲ ਕੇ ਨਹੀਂ ਰੱਖਦੇ, ਫਿਰ ਉਹਦੀ ਇਸ ਤਰ੍ਹਾਂ ਹੀ ਉਬਾਲ ਕੇ ਵੀ ਬਣਾ ਲੈਂਦੇ, ਵੀ ਸਵੇਰੇ ਨਹੀਂ ਉਬਾਲ ਕੇ ਰੱਖਦੇ, ਜਾਣੀ ਕਿ ਉਹਨੂੰ ਤਾਜ਼ੇ ਦੁੱਧ ਨੂੰ ਉਬਾਲ ਕੇ ਇਸ ਤਰ੍ਹਾਂ ਹੀ ਦਹੀਂ ਜਮਾ ਲੈਂਦੇ ਹੈਗੇ। ਫਿਰ ਉਹਦੀ ਦਹੀਂ ਤਾਂ ਇਸ ਤਰ੍ਹਾਂ ਹੀ ਠੀਕ ਆ ਜਾਂਦੀ ਹੈ ਨਾ। ਜਿਹੜਾ ਇਹ ਮੱਝ ਦਾ ਦੁੱਧ ਸੰਘਣਾ ਹੁੰਦਾ ਹੈਗਾ, ਫਿਰ ਇਹ ਤਾਂ ਗ੍ਰਾਈਂਡਰ ਤੋਂ ਬਿਨਾਂ ਵੀ ਨਹੀਂ ਲੱਸੀ ਬਣਦੀ ਹੈਗੀ। ਉਹ ਅਸੀਂ ਫੈਂਟ ਕੇ ਵੀ ਬਣਾ ਲੈਂਦੀ ਹੈ ਗਾਂ ਦੇ ਦੁੱਧ ਦੀ ਤਾਂ ਫੈਂਟ ਕੇ ਵਧੀਆ ਬਣ ਜਾਂਦੀ।
ਇਹ ਮੋਟੀ ਹੁੰਦੀ ਹੈ।
ਤੇ ਹੁਣ ਆਪਾਂ ਮੱਝ ਦੇ ਦੁੱਧ ਦੀ ਜਿੰਨਾ ਚਿਰ ਹੈਗਾ ਚਲੋ ਮੱਝ ਦਾ ਦੁੱਧ ਪੀ ਲੈਂਦੇ, ਫਿਰ ਤਾਂ ਗਾਂ ਦਾ ਪੀਣਾ ਹੀ ਪਊਗਾ। ਸਰਦੀਆਂ 'ਚ ਮੈਨੂੰ ਲੱਗਦਾ ਗਾਂ ਦਾ ਹੀ ਪੀਣਾ ਪਊ ਨਾ।
ਹਜੇ ਪੀਲਾ ਪੀਲਾ ਦੁੱਧ ਹੈ ਨਾ ਇਹਦਾ। ਫਿਰ ਚਿੱਟਾ ਹੌਲੀ ਹੌਲੀ ਹੋ ਮੈਨੂੰ ਲੱਗਦਾ ਕਿ ਹੁੰਦਾ ਨਹੀਂ।
ਇਹਦਾ ਤਾਂ ਘੱਟ ਹੀ ਹੋਊਗਾ, ਇਹਦਾ ਤਾਂ ਹੀ ਰਹੂ।
ਪਹਿਲਾਂ ਤਾਂ ਚਿੱਟਾ ਜਿਹਾ ਹੋ ਜਾਂਦਾ ਸੀਗਾ।
ਅਮਰੀਕਨਾਂ ਦਾ ਤਾਂ ਚਿੱਟਾ ਨਹੀਂ ਹੁੰਦਾ, ਦੂਜਿਆਂ ਦਾ ਹੁੰਦਾ ਹੈਗਾ।
ਉਹ ਜਿਹੜੀਆਂ ਦੂਜੀਆਂ ਕੀ ਨਾਂ ਜਾਂ ਉਹਨਾਂ ਦਾ ਹਨਾ।
ਨਾ ਫੇਰ ਵੀ ਫਰਕ ਸੀ, ਐਤਕੀ ਮੈਨੂੰ ਵੱਧ ਪੀਲਾ ਲੱਗਦਾ ਮੰਮੀ।
ਸਾਹੀਵਾਲ।
ਹਾਂ, ਉਹ ਤੇਰੇ ਮਾਮੇ ਕੇ ਹੈ।
ਉਹਦਾ ਚਿੱਟਾ ਦੁੱਧ ਹੁੰਦਾ ਹੈਗਾ।
ਇੱਕ ਨਾਲੇ ਉਹਨਾਂ ਦਾ ਦੁੱਧ ਸੰਘਣਾ ਹੁੰਦਾ।
ਮੱਝਾਂ ਵਰਗਾ ਹੁੰਦਾ ਹੈਗਾ।
ਹਾਂ, ਵਧੀਆ ਘਿਓ ਆ ਜਾਂਦਾ।
ਅੱਜ ਤਾਂ ਹਵਾ ਨੇ ਨਜ਼ਾਰੇ ਦੇ ਦਿੱਤੇ।
ਹਾਂ, ਕਿਤੇ ਮੀਂਹ ਪਿਆ ਹੈ।
ਹਾਂ, ਪੈਂਦਾ ਹੀ ਹੋਊਗਾ।
ਹਮ।
ਮੈਂ ਦੁਪਹਿਰੇ ਸਾਰਾ ਕੱਪੜਾ ਲੀੜਾ ਲਾਇਆ ਵੀ ਕਿਤੇ ਹੁਣ ਨਾ ਜੇ, ਹੁਣ ਨਾ ਜੇ, ਮੈਂ ਕਹੀ
ਅੱਜ ਜਦੋਂ ਅਨੰਦਪੁਰ ਸਾਹਿਬ ਨਹੀਂ ਜਾਣਾ ਨਾ ਬੂ, ਉੱਥੇ ਇੱਕ ਤਾਂ ਨਿੱਕੇ ਨਿੱਕੇ ਜਿਹੇ ਘਰ ਉਹ ਹੁੰਦੇ ਨੇ, ਪਹਾੜੀ ਜਿਹਾ ਇਲਾਕਾ ਹੈ ਨਾ, ਉੱਥੇ ਵਿਚਾਰੇ ਐ ਕਿਚਲਕਾਣ ਚ ਹੀ ਪਸ਼ੂ ਛੋਟੇ ਛੋਟੇ ਮਰੇ ਮਰੇ ਜਿਹੇ ਖੜੇ ਹੁੰਦੇ ਆ।
ਹੂੰ। ਪੈਂਦੇ ਤੇ ਪੈਂਦੇ ਮੀਂਹ ਉੱਥੇ ਤਾਂ।
ਐ ਨੀ ਪਤਾ ਆਹ ਇੱਥੇ ਸੜਕਾ ਪਈ ਜਾਂਦਾ, ਉੱਥੇ ਪਈ ਜਾਂਦਾ, ਐ ਹੋਈ ਜਾਂਦਾ ਉੱਥੇ ਤਾਂ।
ਫਿਰ ਐਂ ਹੁੰਦਾ।
ਇੱਕ ਉਧਰ ਮੱਕੀ ਵਾਲੀ ਵਧੀਆ ਹੁੰਦੀ ਹੈ।
ਚਲੋ ਜੀ, ਹੁਣ ਆਪਾਂ ਦੁੱਧ ਨੂੰ ਉਬਾਲੀ ਦੇ ਕੇ ਚੱਲਦੇ ਆ ਬਾਹਰਲੇ ਘਰੇ।
ਇੰਨਾ ਟਾਈਮ ਹੋ ਗਿਆ।
ਪਹਿਲਾਂ 4:15 ਹੋ ਗਏ।
ਹੋ ਗਿਆ, 4:15 ਹੋਏ ਨੇਗੇ। ਮਾਸੀ ਦੇ ਆਉਣ ਤੋਂ ਪਹਿਲਾਂ ਜਾਣਾ ਪੈਂਦਾ, ਫਿਰ ਮਾਸੀ ਨੂੰ ਔਖਾ ਹੋ ਜਾਂਦਾ ਗਾ। ਉੱਥੋਂ ਨਾ ਮੈਂ ਕੱਟਰੂ ਖੋਲ ਕੇ ਪਰਾਂ ਕਰ ਦੇਣਾ, ਉਹ ਸੰਭਰ ਕੇ ਗੋਹਾ ਸਿੱਟ ਜਾਂਦੀ ਹੈ। ਫਿਰ ਸਵੇਰ ਵੇਲੇ ਉੱਥੇ ਪਸ਼ੂ ਬੰਨਣੇ ਹੁੰਦੇ ਨੇ, ਉਦੋਂ ਨੂੰ ਸੁੱਕ ਜਾਂਦਾ ਗਾ। ਤੇ ਜੇ ਵਿੱਚ ਹੀ ਖੜੇ ਰਹਿਣਾ ਫਿਰ ਅਗਲੇ ਨੂੰ ਔਖਾ ਜਿਹਾ ਹੋ ਜਾਂਦਾ ਨਾ ਵੀ ਖੋਲਦੀਆਂ ਨਹੀਂ ਹੈਗੀਆਂ ਵਿੱਚੋਂ। ਮਾਂਜਾ ਦੇ ਵਿੱਚ ਪੈਰਾਂ ਦੇ ਵਿੱਚ ਵੱਜੀ ਜਾਂਦਾ ਗਾ। ਮਾਂਜਾ ਮੈਥੋਂ ਪਸ਼ੂਆਂ ਦੇ ਪੈਰਾਂ 'ਚ ਨਹੀਂ ਮਾਰਿਆ ਜਾਂਦਾ ਹੈਗਾ, ਨਾ ਵੱਜਣ ਦਿੱਤਾ ਜਾਵੇ ਕਿਸੇ ਤੋਂ ਨਾ। ਉਦੋਂ ਪਹਿਲਾਂ ਐਂ ਲੱਗਦਾ ਵੀ ਪਹਿਲਾਂ ਹੀ ਖੋਲ।
ਹੁਣ ਤੇਰੇ ਹੱਥ ਸਾਫ਼ ਹੋ ਗਏ ਰਾਜ।
ਹਾਂ, ਹੁਣ ਮੇਰੇ ਹੱਥ ਸਾਫ਼ ਹੋ ਗਏ। ਬਾਂਹ ਵੀ ਠੀਕ ਹੈ ਮਾਸੀ ਹੈ।
ਮੱਝਾਂ ਨੀ ਨਵਾਉਣੀਆਂ ਪੈਂਦੀਆਂ। ਮੱਝਾਂ ਨੀ ਨਵਾਉਣੀਆਂ ਪੈਂਦੀਆਂ, ਇੱਕ ਗੋਹਾ ਨੀ ਸੁੱਟਣਾ ਪੈਂਦਾ।
ਹਾਂ, ਦੋ ਕੰਮ ਮੇਰੇ ਹੁਣ ਘੱਟ ਗਏ। ਹੁਣ ਮੇਰੀ ਬਾਂਹ ਵੀ ਠੀਕ ਹੈਗੀ। ਆਹ ਉਂਗਲਾਂ ਉਂਗਲਾਂ ਮੇਰੀ ਸਾਰੀ ਖੜਨ ਵਾਲੀ ਹੋ ਗਈ ਸੀ, ਹੁਣ ਬਾਂਹ ਠੀਕ ਹੈ। ਜਿਹੜੀ ਸੋਜ ਆਈ ਹੋਈ ਸੀਗੀ ਰੈਸਟ ਨਾਲ ਹੀ ਠੀਕ ਹੋ ਗਈ। ਮੈਂ ਕੋਈ ਦਵਾਈ ਨਹੀਂ ਲਈ ਹੈਗੀ। ਜਿਹੜੀ ਸੀ ਨਾ ਪਿਛਲੇ ਦਿਨ ਡਾਕਟਰ ਤੋਂ ਦਵਾਈ ਲੈ ਕੇ ਆਏ ਸੀਗੇ, ਉੱਥੋਂ ਲੈ ਆਏ ਅਸੀਂ, ਇੱਥੇ ਆ ਕੇ ਡਾਕਟਰ ਨੂੰ ਵੀ ਦੇਤੀ ਤੇ ਉਹ ਦਵਾਈ ਵੀ ਨਹੀਂ ਮੈਂ ਲਈ ਹੈਗੀ। ਉਹ ਦਵਾਈ ਤੇਜ਼ ਵਾਲੀ ਸੀਗੀ, ਫਿਰ ਮੈਂ ਲਈ ਹੋਈ ਨਹੀਂ ਹੈਗੀ। ਉਹ ਦਿਖਾਈ ਆ ਕੇ ਨਾ ਰੈਸਟ ਰੱਖੀ ਹੈ ਮੈਂ। ਹੁਣ ਬਾਕੀ ਕੰਮ ਤਾਂ ਮੈਂ ਕੀਤਾ ਕਿ ਇੱਕ ਮੱਝਾਂ ਨਮਾਈਆਂ ਨਹੀਂ, ਇੱਕ ਮੈਂ ਗੋਹਾ ਨਹੀਂ ਸਿੱਟਿਆ ਹੈਗਾ, ਦੋ ਕੰਮ ਨਹੀਂ ਕੀਤੇ ਹੈਗੇ। ਹੁਣ ਸੰਨੀ ਕਰਨ ਲੱਗੇ, ਹੁਣ ਮੈਂ ਸੰਨੀ ਵੀ ਨਹੀਂ ਕਰਦੀ ਕਿਉਂਕਿ ਸੰਨੀ ਨਾਲ ਵੀ ਬਾਂਹ ਸਾਰੀ ਹਲਦੀ ਹੈਗੀ ਨਾ, ਤੇ ਹੱਥ ਵੀ ਠੀਕ ਹੁੰਦੇ ਜਾਂਦੇ ਨੇ, ਬਾਂਹ ਵੀ ਠੀਕ ਹੁੰਦੀ ਜਾਂਦੀ ਹੈ।
ਹੱਥ ਵੀ ਉਹ ਹੁੰਦੇ ਆ।
ਤਾਂ ਹੀ ਕਹਿੰਦੇ ਦਵਾਈ, ਫਿਰ ਦਵਾਈ ਤੇ ਆਪਾਂ ਪੈਸੇ ਲਾਉਣੇ, ਜੇ ਆਪਾਂ ਰੈਸਟ ਕਰਕੇ ਨਾ ਕਰ ਲਈਏ ਕੁਛ ਨਾ ਕੁਛ ਫਰਕ ਪੈ ਜਾਂਦਾ। ਚਲੋ ਆਹ ਮਹੀਨਾ ਬਾਹਲੀ ਤਕਲੀਫ ਜੀ ਐਨੀ, ਫਿਰ ਮਾਸੀ ਵਿਚਾਰੀ ਹਟ ਜੂਗੀ ਨਾ, ਉਦੋਂ ਠੀਕ ਹੋ ਜਾ।
ਮੈਥੋਂ ਬੱਠਲ ਵੀ ਨਹੀਂ ਚੁਕਾਇਆ ਜਾਂਦਾ ਮਾਸੀ ਨੂੰ। ਮਾਸੀ ਕਹਿ ਜਾਂਦੀ ਵੀ ਮੈਨੂੰ ਫਲਾਨੀ ਬੱਠਲ ਜਗਾ ਦਿੰਦੇ ਕਿ ਮੈਂ ਕਿਹਾ ਮਾਸੀ ਮੇਰੀ ਬਾਂਹ ਦੁਖਦੀ, ਬਾਂਹ ਕਰਕੇ ਤਾਂ ਮੈਂ ਚੱਕਣਾ ਨਹੀਂ ਹੈਗਾ, ਨਹੀਂ ਮੈਂ ਆਪ ਹੀ ਚੱਕ ਕੇ ਸਿੱਟਦਾ ਨਾ। ਤੇ ਜਦੋਂ ਸੋਨੀ ਹੁੰਦਾ, ਸੋਨੀ ਤਾਂ ਚੁਕਾ ਦਿੰਦਾ, ਫਿਰ ਮੈਥੋਂ ਨਹੀਂ ਚੁਕਾਇਆ ਜਾਂਦਾ ਹੈਗਾ। ਵੀ ਮੈਂ ਆਹ ਕੰਮ ਕਰਦੀ ਰਹਿ ਜਾਂਗੀ ਤੇ ਤੋਂ ਵੀ ਨਾ ਜਾਵਾਂ, ਫਿਰ ਇੱਧਰ ਤਾਂ ਕਿਸੇ ਨੂੰ ਲਾਇਆ ਵੀ ਨਹੀਂ ਜਾਣਾ, ਚਲੋ ਗੋਹਾ ਤਾਂ ਮਾਸੀ ਲਾ ਲਈਏ ਨਾ, ਐ ਹੁੰਦਾ ਗਾ। ਲਓ ਜੀ, ਹੁਣ ਆਪਾਂ ਆਟਾ ਗੁੰਨਦੇ ਆ। ਦਾਲ ਸਬਜ਼ੀ ਆਪਾਂ ਸਾਂਭਤੀ ਹੈ ਨਾ, ਦਾਲ ਹੀ ਬਣਾਈ ਸੀ, ਸਬਜ਼ੀ ਨਹੀਂ ਬਣਾਈ। 5 ਵੱਜ ਗਏ ਨੇ, ਹੁਣ ਆਪਣੇ ਕਣੀਆਂ ਵੀ ਆ ਗਈਆਂ। ਹੁਣ ਚੱਲਦੇ ਆ ਫਿਰ ਮੱਝਾਂ ਬਣੀ ਆਟਾ ਗੁੰਨ ਕੇ, ਜ਼ਿਆਦਾ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ।
ਭਾਈ ਹੈ ਨਹੀਂ ਅੱਜ?
ਨਾ ਭਾਈ ਤੇ ਖੇਤ ਰੇਹ ਸਿੱਟਦਾ ਗਾ।
ਅੱਛਾ।
ਅੱਜ ਕੱਲ੍ਹ ਤਾਂ ਜਦੋਂ ਜੀਰੀ ਲਾ ਲੈਂਦੇ ਨੇ ਨਾ, ਖੇਤ ਦਾ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ। ਕਦੇ ਜੀਰੀ ਸਿੱਟ ਲੈ, ਕਦੇ ਪਹਿਲਾਂ ਲਾਉਣ ਸਾਰ ਦਵਾਈ ਸਿੱਟ ਲੈ, ਫਿਰ ਰੇਹ ਹੋ ਜਾਂਦਾ ਹੈ ਨਾ, ਤੇ ਇਹੀ ਚੀਜ਼ਾਂ ਨਹੀਂ ਲੋਟ ਆਉਂਦੀਆਂ ਹੈਗੀਆਂ। ਪਾਣੀ ਧਾਣੀ ਦਾ ਧਿਆਨ, ਰੇਹ ਸਪਰੇਅ ਦਾ। ਹਜੇ ਰੇਹ ਡਿੱਗੀ ਜਾਊਗਾ, ਫਿਰ ਇਹਨੇ ਸਪਰੇਹਾਂ ਦਾ ਚੱਲ ਪਊਗਾ। ਆਹ 2 ਮਹੀਨੇ ਤਾਂ ਇਸ ਤਰ੍ਹਾਂ ਹੀ ਚੱਲੀ ਜਾਊਗਾ ਜੀਰੀ ਦਾ। ਬੰਦਿਆਂ ਨੂੰ 1 ਮਿੰਟ ਦੀ ਵੇਲ ਨਹੀਂ ਹੁੰਦੀ ਹੈਗੀ। ਇੰਨਾ ਕੁ ਸ਼ੁਕਰ ਚੱਲ ਸਵੇਰ ਵੇਲੇ ਮੇਰੀ ਹੈਲਪ ਕਰ ਦਿੰਦੇ ਨੇ ਕਿ ਇੰਨੀ ਬਹੁਤ ਹੈਗਾ। ਹਜੇ ਉਹਨਾਂ ਦੇ ਸੰਦ ਸੰਦੇੜੇ ਸਾਰੇ ਧੋਣ ਵਾਲੇ ਪਏ ਨੇਗੇ, ਤੇ ਅੱਜ ਕਹਿੰਦੇ ਸੀਗੇ ਅੱਜ ਫੇਰ ਵੀ ਚਲੋ ਭਈ ਰੇਹ ਦਾ ਨਿਮੇੜ ਦੇ ਇੱਕ ਪਾਸਿਓਂ ਨਾ, ਫਿਰ ਕੱਲ ਨੂੰ ਕਰੀ ਜਾਈ। ਜਦੋਂ ਆਪਾਂ ਆਟਾ ਪਹਿਲਾਂ ਗੁੰਨਦੇ ਨੇ ਨਾ, ਫਿਰ ਰੋਟੀ ਲਾਉਣ ਵੇਲੇ ਨੂੰ ਵਧੀਆ ਜਿਹਾ ਹੋ ਜਾਂਦਾ ਗਾ। ਜਿਵੇਂ 5 ਵੱਜ ਗਏ, 6, 6:30 ਵਜੇ ਨੂੰ ਵਧੀਆ ਜਿਹਾ ਹੋ ਜਾਊਗਾ ਪੇੜਾ, ਰੋਟੀ ਸੋਹਣੀ ਆਉਂਦੀ ਹੈਗੀ ਫਿਰ ਹਨਾ। ਤੇ ਤੁਰਤ ਦੇ ਗੁੰਨੇ ਦੀ ਰੋਟੀ ਵਧੀਆ ਨਹੀਂ ਆਉਂਦੀ ਹੈਗੀ, ਕਟਾਮ ਵਾਲੀ ਹੋ ਜਾਂਦੀ ਹੈ।
ਟੀਆਂ ਡਿਜ਼ਾਈਨ ਪਾ ਦਿੰਦੇ।
ਟਾਕੀਆਂ ਲਾਉਣੀਆਂ ਪੈਂਦੀਆਂ ਨੇ ਫਿਰ ਰੋਟੀ ਤੇ।
ਕਾਫੀ ਆ ਗਿਆ ਹੁਣ ਤਾਂ ਕਣੀਆਂ।
ਹੂੰ ਕਣੀਆਂ ਹੋਰ ਆ। ਹੁਣੇ ਮੈਨੂੰ ਸੰਗਰੂਰ ਤੋਂ ਫੋਨ ਆਇਆ ਸੀਗਾ, ਕਹਿੰਦੇ ਸਾਡੇ ਭੂਰ ਜੀ ਡਿੱਗੀ ਜਾਂਦੇ ਕਿਣ ਮਣਕਾਣੀ ਜੀ। ਮੈਂ ਕਿਹਾ ਸਾਡੇ ਤਾਂ ਸਵੇਰ ਦਾ ਕੁਝ ਨਹੀਂ ਹੈਗਾ। ਉਹਨਾਂ ਨੇ ਫੋਨ ਕੱਟਿਆ ਨਹੀਂ ਤੇ ਨਾਲ ਦੀ ਨਾਲ ਕਣੀਆਂ ਆ ਗਈਆਂ, ਉਹੀ ਭੂਰ ਜੀ ਇੱਥੇ ਆ ਗਈ। ਮੈਨੂੰ ਤਾਂ ਐ ਸੀ, ਮੈਂ ਕਿਹਾ ਸਾਡੇ ਤਾਂ ਹਵਾ ਆ ਕੀ ਸਰਜੂ।
ਵਧੀਆ ਇੰਨਾ ਕਿ ਤਾਂ ਪੈਂਦਾ ਰਹੇ ਆ ਤਾਂ ਕੁਛ ਨਹੀਂ। ਕਿ ਬਾੜੇ ਨਾਲ ਵੀ ਬਾੜੇ ਨਾਲ ਕੁਛ ਹੈਗਾ ਹੁਣ ਕਿ ਨਾ?
ਸਿਗੜ ਸਿਗੜ ਹੀ ਹੋ ਜਾਂਦੀ ਹੈ।
ਜੇ ਬਾਹਲਾ ਪੈ ਜੇ।
ਨਾ ਬਾਹਲੇ ਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ।
ਹੁਣ ਤਾਂ ਚਾਰ ਪੈ ਗਿਆ ਸਾਰਿਆਂ ਨੂੰ।
ਬਾਕੀ ਜੀਰੀ ਨੂੰ ਪਾਣੀ ਦੀ ਲੋੜ ਹੈ, ਮੋਟਰਾਂ ਚੱਲਦੀਆਂ ਨੇ, ਮੋਟਰਾਂ ਬੰਦ ਹੋ ਜਾਣਗੀਆਂ ਬਸ। ਮੀਂਹ ਦਾ ਪਾਣੀ ਤਾਂ ਬਹੁਤ ਵਧੀਆ ਹੁੰਦਾ, ਘਿਓ ਵਾਂਗੂ ਲੱਗਦਾ ਹੁੰਦਾ ਗਾ। ਜੇ ਠੀਕ ਠੀਕ ਜਿਹਾ ਪਵੇ, ਜੇ ਬਾਹਲਾ ਪੈ ਜੇ ਫਿਰ ਨੁਕਸਾਨ ਵੀ ਹੈਗਾ। ਜੇ ਠੀਕ ਪਊਗਾ ਤਾਂ ਠੀਕ ਹੈਗਾ। ਮਤਲਬ ਮਾਸੀ ਆ ਗਈ ਹੈ ਨਾ, ਗੇਟ ਜਾ ਖੜਕਿਆ ਸੀਗਾ ਹੈ,
ਗਏ ਸੀ ਕਿਤੇ? ਗਏ ਸੀ ਕਿਤੇ?
ਗੇਟ ਜਾ ਖੜਕਿਆ ਸੀ ਇੱਧਰੋਂ।
ਅੱਛਾ, ਆਪਣੇ।
2 ਦਿਨ ਹੋ ਗਏ ਹੁਣ ਮਾੜੇ ਜੀਰੀ ਲੱਗ ਕੇ ਵਿਹਲੇ ਹੋ ਗਏ ਨੇ ਵੀ ਡੈਡੀ ਬਸ ਐਂ ਕਰੀ ਜਾਊਗਾ, ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ। ਮੈਂ ਜਾ ਕੇ ਮੱਝਾਂ ਨੂੰ ਪਾਣੀ ਪਿਆ ਦੋ, ਆਪੇ ਜੀ ਲੱਗ ਜੂਗਾ। ਕੰਮ ਨਾਲ ਹੀ ਜੀ ਲੱਗਦਾ, ਜੇ ਆਪਾਂ ਕਹੀਏ ਵਿਹਲੇ ਵਿਹਲੇ ਬੰਦੇ ਦਾ ਜੀ ਨਹੀਂ ਲੱਗਦਾ ਹੈਗਾ ਨਾ। ਵਿਹਲੇ ਨੂੰ ਤਾਂ ਐ ਹੋ ਜਾਂਦਾ ਵੀ ਆਪਾਂ ਕੀ ਕਰੀਏ, ਵੀ ਕੋਈ ਵੀ ਕੰਮ ਨਹੀਂ ਹੈਗਾ।
ਹੋਈ ਹੁਣ ਆਪਾਂ ਇੱਧਰ ਆਇਆ ਹਵਾ 'ਚ ਗੇੜਾ ਮਾਰਨ ਮਾਸੀ ਦੇ ਘਰੇ। ਮਾਸੀ ਕਹਿੰਦੀ ਮੇਰੇ ਪਤਾ ਨਹੀਂ ਕੀ ਲਾ ਕੀ ਤੁਲਸੀ ਮਾਸੀ,
ਉੱਥੇ ਜੇ ਮੈਂ ਬੀਜ ਲਿਆਈ ਸੀ, ਮੈਂ ਕਿਹਾ ਮੈਨੂੰ ਪੱਤੇ ਉਹੀ ਲੱਗਦੇ ਨੇ।
ਫਿਰ ਉਹੀ ਹੋਣੇ ਜਦੋਂ ਬੀ ਖੰਡਿਆਏ ਸੀਗੇ।
ਹਾਂ, ਉਹ
ਦੇਖਦੇ ਆਂਗੇ ਤੁਲਸੀ ਹੈ ਕਿ ਕੁਛ ਹੋਰ ਹੈ ਨਾ। ਆ ਇੱਧਰ ਪਾਣੀ ਜਾ ਕਿਵੇਂ ਡੋਲਿਆ ਹੋਇਆ ਹੈਗਾ।
ਇਹਦਾ ਉਹ ਮੈਂ ਬਾਲਟੀ ਚ ਅੱਜ ਉਹ ਉਵੇਂ ਛੱਡ ਗਈ।
ਅੱਛਾ,
ਉਹ ਫਿਰ ਮੈਂ ਇੱਥੇ ਹੀ ਛਿੜਕਤਾ। ਹੋ ਜਾਣੇ ਇੱਥੇ ਨਹੀਂ ਹਰੇ ਹੋਏ ਪਤਾ ਤਾਂ ਭਾਈ ਉਹ ਵੀ ਬਾੜੇ ਨਾਰਾਜ਼ ਉਹ ਵੀ ਹੋਈ ਮਾੜਾ।
ਹੋ ਜਾਣਗੇ, ਕਈ ਵਾਰ ਡੂੰਗੇ ਡਾਂਗੇ ਹੁੰਦੇ ਨੇ।
ਉਹਦੀ ਨਾ ਆਹ ਤੁਲਸੀ ਦੇ ਸਿੱਟੇ ਸੀਗੇ।
ਕਿੱਥੋਂ ਲਿਆਂਦਾ ਸੀ? ਕਿੱਥੋਂ ਲਿਆਂਦਾ ਸੀ ਵੀ? ਸਾਡੀ ਦੁਕਾਨ ਤੋਂ ਤਾਂ ਨਹੀਂ ਭਈ ਲਿਆ ਸੀ?
ਉਹ ਨਾ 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 ਨਾ।
ਸਾਡੀ ਦੁਕਾਨ ਤੋਂ ਨਾਲ ਤਾਂ ਵੀ ਲੈ ਲੈਂਦੇ, ਨਾਲ ਕਹਿੰਦੇ ਨੇ ਮਾੜੇ ਨੇ। ਜਦੋਂ ਹੋਰ ਕਿਤੋਂ ਲਿਆਂਦੇ ਨੇ ਮਾੜੇ, ਉਹ ਵੀ ਨਿਕਲ ਜਾਂਦੇ ਨੇ।
ਆ ਦੇਖ ਰਜਨੀ, ਇੱਕ ਤਾਂ ਆਹ ਹੈ ਹਨਾ, ਇੱਕ ਆ ਸੀ, ਆ ਦੇਖ, ਇੱਕ ਆ ਸੀ ਇੱਥੇ ਜਿਹੜਾ ਹੀ ਕਈ ਹੋ ਹਨਾ, ਆਹ ਆਹ।
ਹਾਂ ਉਹ ਸੀ, ਹਾਂ ਦੋ ਤਿੰਨ ਆ, ਇੱਕ ਆ ਸੀ। ਬਸ ਥੋੜੇ ਦਿਨਾਂ ਨੂੰ ਪਤਾ ਲੱਗ ਜੂ, ਲੱਗਦੀ ਤਾਂ ਤੁਲਸੀ ਹੈਗੀ।
ਹਾਂ,
ਤੇ ਇਹ ਤਾਂ ਜਦੋਂ ਹੋ ਜਾਏ ਨਾ ਫਿਰ ਬਾਹਲੀ ਜ਼ਿਆਦੇ ਹੁੰਦੀ ਹੈਗੀ, ਉਹੀ ਫੈਲਰ ਜਾਂਦੀ ਹੈ।
ਆ ਸਾਰੇ ਧੂੜ ਕੋਟ ਜਾਂਦੇ ਹੁਣ। ਆ ਦੇਖ, ਇੱਥੇ ਮੈਂ ਛਾਣਾ ਜਿਹਾ ਦੇ ਕੇ ਗਈ
ਹਾਂ,
ਇਹ ਇੱਕ ਇੱਥੇ ਛਾਣਾ ਜਿਹਾ ਦਿੱਤਾ ਸੀ ਰਾਹ ਇੱਧਰ ਵੀ। ਮੈਂ ਚੱਲ ਆਏ ਨਹੀਂ ਦਾ ਨਹੀਂ, ਇੱਧਰ ਵਿਹੜੇ ਚ ਨਹੀਂ ਦਿੱਤੀ ਉੱਥੇ ਉਹ ਮੈਨੂੰ ਆਏ ਸੀ
ਇੰਨੀ ਕਾਹਤੋਂ ਦਿੱਤੀ ਸਾਰੇ ਵਿਹੜੇ 'ਚ? ਹਾਂ, ਉਧਰ ਥੋੜਾ ਜਿਹਾ ਘੱਟ ਹੁੰਦਾ, ਉਧਰ ਰੋੜੀਆਂ ਦੀਆਂ ਨੇਗੀਆਂ।
ਇੱਥੇ ਰੋੜੀਆਂ ਸਾਨੂੰ ਵੱਧ।
ਬਾਹਲੀ ਸੋਹਣੀ ਹਵਾ ਆਉਂਦੀ ਹੈਗੀ। ਗੱਲ ਕਰ ਹੁਣ ਬਿੰਦਕ ਨੂੰ ਮੱਛਰ ਖਾਊਗਾ
ਮੱਛਰ ਹੈ ਨਹੀਂ ਰਾਜ
ਐਵੇਂ ਲੱਗਦਾ ਹੈਗਾ।
ਨਾ ਹੱਥ ਨੂੰ ਗੇੜੇ ਦਿੰਨੀ ਆ ਮੈਂ।
ਇੱਕ ਗੇੜੇ ਦੋ ਗੇੜੇ ਨਾਲ ਨਹੀਂ ਕੁਛ ਹੁੰਦਾ, ਖੜ ਕੇ ਦੇਖ।
ਅੱਛਾ, ਚਲ ਕੋਈ ਨਾ।
ਹਾਂ, ਜਦੋਂ ਮੈਂ ਸਵੇਰੇ ਅੰਦਰੋਂ ਆਉਣੀ ਹੈਗੀ, ਅੰਦਰੋਂ ਮੈਨੂੰ ਭੋਰਾ ਵੀ ਐ ਲੱਗਦਾ ਹੁੰਦਾ ਵੀ ਮੱਛਰ ਹੈ ਨਹੀਂਗਾ। ਮੈਂ ਫਟਾਫਟ ਕੰਮ ਕਰੀ ਜਾਂਦੀ ਕਰੀ ਜਾਂਦੀ ਆ।
ਉੱਥੇ ਰਾਜ ਨਹੀਂ ਉਹ ਆ ਪੁੱਤ।
ਜਦੋਂ ਮੈਂ ਲੱਗੇ ਨਹੀਂ ਆਟਾ ਗੁੰਨਣ, ਸਾਰਾ ਕੰਮ ਧੰਦਾ ਕਰਕੇ, ਫਿਰ ਤਾਂ ਆਟਾ ਤਾਂ ਮੈਨੂੰ ਖੜ ਕੇ ਗੁੰਨਣ ਨਹੀਂ ਦਿੰਦਾ ਹੈਗਾ, ਖਾ ਜਾਂਦਾ ਪੈਰ। ਮੈਂ ਬੈਠ ਕੇ ਨਹੀਂ ਹਰ ਕੇ ਗੁੰਨਦੀ, ਕਿਉਂ ਬੈਠ ਕੇ ਫਿਰ ਪੈਰ ਨਹੀਂ ਖੁਰਕੇ ਜਾਂਦੇ। ਖੜ ਕੇ ਗੁੰਨਦੀ ਆ ਹਰ ਕੇ, ਇੱਕ ਪੈਰ ਤੇ ਪੈਰ ਮਾਰੀ ਜਾਂਦੀ ਰਹਿੰਦੀ ਆ ਖੜੀ।
ਨਹੀਂ, ਉਹ ਰਸੋਈ ਕੋਲ ਪਾਣੀ ਉੱਪਰ ਤਾਂ
ਖਲਵਾਰੀ ਜੀ ਰਸੋਈ ਦਾ ਐਂ ਔਖਾ ਹੋ ਜਾਂਦਾ। ਹਾਂ, ਲੋ ਜੀ ਹੁਣ ਰਹਿ ਰਸ ਦਾ ਹੋ ਗਿਆ ਟਾਈਮ, ਤੇ ਮਾਸੀ ਦਾ ਥਾਂ ਥਾਂ ਖੰਡਈ ਬੈਠੀ ਹੈਗੀ ਵੀ। ਆਹ ਟੋਏ ਦਾ ਕਿਵੇਂ?
ਇੱਥੇ ਜੇ ਖੜਿਆ ਸੀ
ਅੱਛਾ, ਆਹ ਦੇਖੋ ਹੋਏ ਤਾਂ ਪਿਆ।
ਹਨਾ।
ਤੁਲਸੀ ਬਥੇਰੀ ਪਾ ਪਾ ਪੀ ਜਾਈ ਸਰਦੀਆਂ 'ਚ, ਆਂਢੀਆਂ ਗੁਆਂਢੀਆਂ ਨੂੰ ਵੀ ਰਜਾ ਜਾਈ।
ਇਹ ਨਾ ਬਿਮਾਰੀਆਂ ਤੋਂ ਬਹੁਤ ਵਧੀਆ ਹੁੰਦਾ।
ਹਾਂ, ਬੁਖਾਰ ਬਖੂਰ ਤੋਂ ਵਧੀਆ ਹੁੰਦੀ ਹੈ, ਠੰਡ ਠੁੰਡ ਤੋਂ ਨਾ।
ਹਾਂ, ਸਾਡੇ ਉੱਥੇ ਆਦਤ ਹੀ ਬਣੀ ਹੋਈ ਹੈ, ਸੁੱਕੇ ਪੱਤੇ ਵੀ ਸੁਕਾ ਕੇ ਰੱਖਦੇ ਹਾਂ ਅਸੀਂ।
ਚਲੋ ਜੀ, ਹੁਣ ਆਪਣਾ ਇੱਧਰ ਦੇ ਲਿਆ ਗੇੜਾ ਨਾ, ਬਾਹਰ ਇੰਨਾ ਵਧੀਆ ਲੱਗਦਾ ਹੈਗਾ ਗੇੜਾ ਦੇ ਕੇ।
ਇੱਥੇ ਤਾਂ ਨਾ ਕੂਲਰ ਵਾਂਗੂ
ਤੇ ਮੱਝਾਂ ਦਾ ਕੰਮ ਮੈਂ ਨਿਬੇੜਿਆ ਹੀ ਸੀਗੀ, ਰੋਟੀ ਨਵੀ ਨੇ ਬਣਾ ਲਈ, ਅੱਧੇ ਕੁ ਨੇ ਖਾ ਲਈ, ਅੱਧੇ ਕੁ ਰਹਿੰਦੇ ਨੇ ਹਜੇ। ਪਾਪਾ ਜੀ ਨੇ ਨਹੀਂ ਖਾਧੀ, ਮੈਂ ਨਹੀਂ ਖਾਧੀ, ਮਾਸੀ ਨੇ ਨਹੀਂ ਖਾਧੀ, ਉਹਨਾਂ ਨੇ ਪਿਓਤੀ ਨੇ ਅੱਜ ਸਵੇਰੇ ਹੀ ਖਾ ਲਈ ਸਨੇਹੀ। ਤੇ
ਨਵੀਂ ਤਾਂ ਦੁਬਾਰੇ ਭੁੱਖ ਲੱਗੂ।
ਪਰੌਂਠੇ ਬਣਾਈ ਸੀ ਅੱਜ ਉਹਨੇ, ਤਾਂ ਕਰਕੇ ਸੁਨੇਹਾ ਖਾ ਲਈ।
ਸਮੈਲ ਆਉਂਦੀ ਸੀ।
ਚਲੋ ਜੀ ਹੁਣ ਆਪਾਂ
ਉਦਣ ਇੱਕ ਦਿਨ ਉਹਨੇ ਸੰਦੇਹਾ ਖਾ ਲਈ, ਉਹ ਚ ਫਿਰ ਰਾਤ ਨੂੰ ਖਾਧਾ।
ਹਾਂ, ਉਦੋਂ ਤਾਂ ਪਤਾ ਨਹੀਂ ਕੀ ਹੋ ਗਿਆ ਸੀ, ਬਾਹਲੀਆਂ ਖਾਣ ਲੱਗ ਗਈ ਸੀਗੀ, ਸਾਰਾ ਦਿਨ ਰੋਟੀ ਰੋਟੀ ਕਰੀ ਜਾਇਆ ਕਰੇ। ਕਦੇ ਕਦੇ ਹੁੰਦਾ ਗਾ ਐਵੇਂ। ਤੇ ਚਲੋ ਜੀ ਹੁਣ ਆਪਾਂ ਕਰਦੇ ਆਂਗੇ ਬਲੌਗ the and, ਮਿਲਦੇ ਆ ਕੱਲ ਨੂੰ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।